ਤਿੰਨ ਨਿਹੰਗ ਜਿਹੜੇ ਨਕਲੀ ਬਣੇ ਹੋਏ ਸੀ, ਜਿਨ੍ਹਾਂ 'ਚ ਮੋਨੇ ਮੁੰਡਿਆਂ ਦੇ ਬਾਣੇ ਪਾਏ।
ਕਦੇ ਤੁਹਾਡੇ ਤੇ ਇਦਾਂ ਦੀ ਕੋਈ ਖਬਰ ਆਈ ਹੈ ਕਿ ਉਹ ਨਿਹੰਗ ਸਿੰਘ ਨੇ ਸਾਡੇ ਨਾਲ ਮਾੜਾ ਕੀਤਾ, ਤੁਹਾਡੇ ਤੱਕ ਪਹੁੰਚ ਕੀਤੀ ਹੋਵੇ?
ਤੇ ਦੇਖੋ, ਬਾਣੇ ਨੂੰ ਬਦਨਾਮ ਕਰਨ ਦੀਆਂ ਬੜੀਆਂ ਮਾੜੀਆਂ ਹਰਕਤਾਂ ਕੀਤੀਆਂ ਜਾਂਦੀਆਂ ਲੋਕਾਂ ਵੱਲੋਂ। ਕਈ ਨਕਲੀ ਬਾਣਾ ਪਾ ਕੇ ਤੁਰੇ ਫਿਰਦੇ ਆ, ਬਾਣਾ ਪਾ ਲੈਂਦੇ ਆ, ਉਹਨਾਂ ਦਾ ਬਾਣੇ ਨਾਲ ਕੋਈ ਵਾਹ ਵਾਸਤਾ ਹੀ ਕੋਈ ਨਹੀਂ। ਹੁਣ ਜਿਹੜਾ ਕਾਰ ਚੋਰੀ ਵਿੱਚ ਉਹ 'ਚ ਤਿੰਨ ਬੰਦੇ ਜਿਨ੍ਹਾਂ ਦਾ ਬਾਣੇ ਨਾਲ ਵਾਹ ਵਾਸਤਾ ਹੀ ਕੋਈ ਨਹੀਂ, ਨਕਲੀ ਨਿਹੰਗ ਬਣੇ ਹੋਏ। ਜਿੱਥੇ ਸਾਨੂੰ ਗਲਤ ਕੋਈ ਨਿਹੰਗ ਸਿੰਘ ਮਿਲ ਗਿਆ, ਕੋਈ ਦਾਰੂ ਪੀਂਦਾ ਜਾਂ ਕੋਈ ਚੋਰੀ ਕਰਦਾ, ਤੇ ਸਾਡੇ ਵੱਲੋਂ ਉਹਦਾ ਬੜਾ ਸੋਧਾ ਲਾਇਆ ਜਾਏਗਾ, ਕਿਉਂਕਿ
ਹੂੰ ਸਰਦਾਰ ਵੱਲੋਂ, ਸਿੱਖ ਸਰਦਾਰ ਵੱਲੋਂ ਜਿਹਨੇ ਦਾੜਾ ਪ੍ਰਕਾਸ਼ ਕੀਤਾ ਹੋਇਆ ਤੇ ਇੱਕ ਬੀਬੀ ਨੂੰ ਇਸ ਬੇਰਹਿਮੀ ਦੇ ਨਾਲ ਕੁੱਟਿਆ ਜਾਵੇ, ਕਿਸ ਤਰ੍ਹਾਂ ਦੇਖਦੇ ਹੋ?
ਉਸ ਗੁਰਸਿੱਖ ਨੂੰ ਵੀ ਸੋਚਣ ਦੀ ਲੋੜ ਸੀਗੀ ਵੀ ਤੇਰੀ ਭੈਣਾਂ ਵਰਗੀ ਸੀ, ਤੇਰੀ ਮਾਵਾਂ ਵਰਗੀ ਸੀ, ਉਹਦੇ ਹੱਥੀਂ ਨਹੀਂ ਸੀ ਪੈਣਾ ਚਾਹੀਦਾ। ਤੇ ਬਾਕੀ ਭੈਣਾਂ ਨੂੰ ਵੀ ਇਹ ਸੋਚਣ ਦੀ ਲੋੜ ਆ, ਕਦੀ ਵੀ ਕੋਈ ਮਸਲੇ ਦਾ ਹੱਲ ਜਿਹੜਾ ਆਪਾਂ ਨੂੰ ਗਾਲਾਂ ਕੱਢ ਕੇ ਨਹੀਂ ਹੁੰਦਾ।
ਹੂੰ
ਪਰ ਕਈ ਜਨਾਨੀਆਂ ਨੂੰ ਥੋੜਾ ਜਿਹਾ ਇਹ ਵੀ ਹੁੰਦਾ ਨਾ ਵੀ ਅਸੀਂ ਜਨਾਨੀਆਂ ਤੇ ਅਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਈਏ ਜਾਂ ਮਾੜਾ ਬੋਲ ਲਈਏ, ਨਹੀਂ, ਕਿਉਂਕਿ ਆਪਣੀ ਭਾਸ਼ਾ ਨਾਮੀ ਆ ਤੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ ਤੇ ਧੀਆਂ ਭੈਣਾਂ ਵੀ ਆਪਣੀ ਜਿਹੜੀ ਜ਼ਬਾਨ ਹੈ ਬੜੀ ਸਾਫ਼ ਸੁਥਰੀ ਰੱਖਣੀ ਚਾਹੀਦੀ।
ਸਹੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ Sonu jhansla ਤੇ ਤੁਸੀਂ ਦੇਖ ਰਹੇ ਹੋ Freedom TV। ਅੱਜ ਕੱਲ ਦੇਖਿਆ ਜਾਂਦਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀ ਘਟਨਾ ਹੁੰਦੀਆਂ ਨੇ ਜਿੱਥੇ ਨਿਹੰਗ ਸਿੰਘ ਬਾਬਾ ਜੀ ਖੜੇ ਹੁੰਦੇ ਨੇ ਤੇ ਜਿੱਥੇ ਬਹੁਤ ਸਾਰੇ ਲੋਕ ਇਦਾਂ ਗੱਲਾਂ ਕਰਦੇ ਨੇ ਕਿ ਨਿਹੰਗ ਸਿੰਘਾਂ ਦੇ ਬਾਣੇ ਤੋਂ ਡਰ ਲੱਗਦਾ। ਜਿੱਥੇ ਗੁਰੂ ਦੀਆਂ ਫੌਜਾਂ ਹਰ ਕਿਸੇ ਦਾ ਸਾਥ ਦਿੰਦੀਆਂ ਨੇ, ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਬਰਾਬਰ ਖੜਦੀਆਂ ਨੇ, ਪਰ ਉੱਥੇ ਹੀ ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਹੜੇ ਨਿਹੰਗ ਸਿੰਘ ਬਾਣਾ ਪਾ ਕੇ ਬਦਨਾਮ ਕਰਦੇ ਨੇ ਬਾਣੇ ਨੂੰ ਤੇ ਜਥੇਬੰਦੀਆਂ ਨੂੰ ਬਦਨਾਮ ਕਰਦੇ। ਅੱਜ ਉਸੇ ਤੇ ਹੀ ਚਰਚਾ ਰਹੇਗੀ। ਅੱਜ ਸਾਡੇ ਨਾਲ ਛਿਆਨਵੇਂ ਕਰੋੜੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਬਾਬਾ ਜੀ ਸਾਡੇ ਨਾਲ ਨੇ, ਸੋ ਇਸੇ ਤੇ ਚਰਚਾ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀ ਘਟਨਾ ਹੁੰਦੀਆਂ ਨੇ, ਚਾਹੇ ਆਪਾਂ ਮੋਹਾਲੀ ਦੀ ਗੱਲ ਕਰ ਲਈਏ, ਹੋਰ ਸਟੇਟਾਂ ਦੀ ਗੱਲ ਕਰ ਲਈਏ। ਇਸ ਸਮੇਂ ਆਪਾਂ ਮੋਹਾਲੀ ਮੋਰਚੇ ਤੇ ਖੜੇ ਹੋਏ ਹਾਂ, ਪਰ ਬਹੁਤ ਸਾਰੀ ਵੀਡੀਓ ਇਦਾਂ ਦੀ ਆਉਂਦੀਆਂ ਜਿੱਥੇ ਕਹਿੰਦੇ ਨੇ ਕਿ ਨਿਹੰਗ ਬਾਣੇ ਦੇ ਵਿੱਚ ਬਹੁਤ ਸਾਰੇ ਲੋਕ ਚੋਰੀਆਂ ਕਰਦੇ ਨੇ, ਗਲਤ ਕੰਮ ਕਰਦੇ ਨੇ। ਪਿੱਛੇ ਜੇ ਇੱਕ ਕੁੜੀ ਨੂੰ ਕਹਿੰਦੇ ਕਿਡਨੈਪ ਕਰ ਲਿੱਤਾ, ਗੱਡੀ ਚੋਰੀ ਕਰ ਲਿੱਤੀ। ਤੁਹਾਡਾ ਕੀ ਕਹਿਣਾ?
ਦੇਖੋ, ਖਾਲਸਾ ਪੰਥ ਬੜੀ ਚੜ੍ਹਦੀ ਕਲਾ ਹੈ, ਕਿਉਂਕਿ ਜਿਹੜਾ ਬਾਣਾ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ।
ਹੂੰ
ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੋਜ।
ਹੂੰ
ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ। ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂ ਇਨਕੀ ਪ੍ਰਤੀਤ। ਕਿਉਂਕਿ ਜਿਹੜੇ ਅੱਜ ਕੱਲ ਤੁਸੀਂ ਹੁਣ ਇੱਥੇ ਹੀ ਗੱਲ ਛੇੜੀ ਹੋਣਾ ਨਾ ਵੀ ਨਿਹੰਗ ਸਿੰਘਾਂ ਵੱਲੋਂ ਗੱਡੀ ਖੋਹੀ ਗਈ ਮੋਹਾਲੀ ਦੇ ਵਿੱਚ, ਆਹ ਹਫ਼ਤੇ ਕੁ ਦੀ ਵਾਰਦਾਤ ਆ।
ਹੂੰ ਜੀ
ਦੇਖੋ, ਉਹਦੇ ਵਿੱਚ ਇੱਕ ਨਿਹੰਗ ਸਿੰਘ ਤੇ ਵਿੱਚ ਇੱਕ ਦੋ ਬੰਦੇ ਦੂਜੇ ਵੀ ਸਿਵਲ ਬੰਦੇ ਸੀ ਜਿਨ੍ਹਾਂ ਨੇ ਬਾਣੇ ਪਾਏ ਹੋਏ ਸੀਗੇ।
ਹਾਂਜੀ।
ਇੱਕ ਮੋਨਾ ਸੀਗਾ, ਉਹਨੇ ਵੀ ਬਾਣਾ ਪਾਇਆ ਹੋਇਆ ਸੀਗਾ। ਇਸ ਕਰਕੇ ਸਾਨੂੰ ਬੜਾ ਵੱਡਾ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ।
ਹੂੰ।
ਤੇ ਜਦੋਂ ਅਸੀਂ ਬਾਣਾ ਪਾਉਂਦੇ ਆ ਤੇ ਬਾਣਾ ਇੱਕ ਗਊ ਗਰੀਬ ਦੀ ਰੱਖਿਆ ਵਾਸਤੇ ਆ।
ਜੀ।
ਕੋਈ ਧਰਮ ਯੋਧਿਆ ਤਾਂ ਅਸੀਂ ਲੜੀਏ, ਨਾ ਕਿ ਅਸੀਂ ਕੋਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਪਾ ਕੇ ਬਦਨਾਮੀ ਕਰਾਈਏ ਜਾਂ ਚੋਰੀਆਂ ਕਰੀਏ ਜਾਂ ਨਸ਼ੇ ਕਰੀਏ। ਇਹਦੇ ਨਾਲ ਬਾਣੇ ਦੀ ਬਦਨਾਮੀ ਹੁੰਦੀ। ਕੋਈ ਜਿਹੜੇ ਚੰਗੇ ਸਿੰਘ ਆ, ਤਿਆਰ ਬਰ ਤਿਆਰ ਰਹਿਣ ਵਾਲੇ ਆ, ਸਿਮਰਨ ਕਰਨ ਵਾਲੇ ਆ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪੁਰਾਤਨ ਮਰਯਾਦਾ ਸਾਂਭੀ ਬੈਠੇ ਆ, ਉਹਨਾਂ ਦੇ ਬਾਣੇ ਨੂੰ ਵੀ ਲਾਜ ਲੱਗਦੀ।
ਹੂੰ।
ਇਸ ਕਰਕੇ ਇਸ ਕਰਕੇ ਅਸੀਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਜਦੋਂ ਵੀ ਆਪਾਂ ਕਿਸੇ ਨਿਹੰਗ ਸਿੰਘ ਨੂੰ ਜਥੇਬੰਦੀ ਦਾ ਲਾਇਸੈਂਸ ਦਿੰਦੇ ਆ
ਹੂੰ। ਜੀ।
ਤੇ ਸਾਨੂੰ ਉਹਨੂੰ ਇੱਕ ਵਾਰੀ ਵੈਰੀਫਾਈ ਕਰਨਾ ਚਾਹੀਦਾ ਵੀ ਵਾਕਈ ਕੋਈ ਇਹ ਬੜਾ ਸਾਫ ਸੁਥਰਾ ਚੜ੍ਹਦੀ ਕਲਾ ਵਾਲਾ ਸਿੰਘ ਆ ਤੇ ਨਾ ਇਹਦਾ ਕੋਈ ਨਸ਼ੇ ਵਾਲਿਆਂ ਨਾਲ ਲਿੰਕ ਤੇ ਨਹੀਂ ਜਾਂ ਕਿਸੇ ਮਾੜੇ ਬੰਦਿਆਂ ਨਾਲ ਲਿੰਕ ਤੇ ਨਹੀਂ, ਕਿਉਂਕਿ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਜਥੇਬੰਦੀਆਂ ਨੂੰ ਇਹ ਬੇਨਤੀ ਹੈ ਵੀ ਜਦੋਂ ਵੀ ਆਪਾਂ ਕਿਸੇ ਨਿਹੰਗ ਸਿੰਘ ਨੂੰ ਲਾਇਸੈਂਸ ਦਿੰਦੇ ਹਾਂ ਦਲ ਪੰਥ ਦਾ, ਤੇ ਉਹਨੂੰ ਆਪਾਂ ਇੱਕ ਵੈਰੀਫਾਈ ਕਰਕੇ ਉਹਦੀ ਜਾਂਚ ਕਰਿਆ ਕਰੀਏ ਵੀ ਵਾਕਈ ਉਹ ਚੜ੍ਹਦੀ ਕਲਾ ਦਾ ਸਿੰਘ ਆ।
ਹੂੰ।
ਹੁਣ ਦੇਖੋ, ਇੱਥੇ ਮੋਹਾਲੀ ਦੀ ਘਟਨਾ ਲਾ ਲਓ ਤੁਸੀਂ, ਜਿਹੜੀ ਗੱਡੀ ਚੋਰੀ ਕੀਤੀ ਗਈ ਆ, ਉਹਦੇ 'ਚ ਸ਼ਾਇਦ ਇੱਕ ਨਿਹੰਗ ਸਿੰਘ ਸੀਗਾ, ਬਾਕੀ ਤਿੰਨ ਨਿਹੰਗ ਜਿਹੜੇ ਨਕਲੀ ਬਣੇ ਹੋਏ ਸੀ, ਜਿਨ੍ਹਾਂ 'ਚ ਮੋਨੇ ਮੁੰਡਿਆਂ ਦੇ ਬਾਣੇ ਪਾਏ ਸੀ।
ਹੂੰ। ਅੱਛਾ ਬਾਬਾ ਜੀ, ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਅੱਜ ਸਿੱਖੀ ਨੂੰ ਢਾਹ ਲਾਈ ਜਾ ਰਹੀ ਹੈ ਕਿ ਜਿਹੜੀ ਅੱਜ ਫੌਜਾਂ ਜਿਹੜਾ ਲੰਮੇ ਸਮੇਂ ਤੋਂ ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਖੜਦੀਆਂ ਸੀ, ਅੱਜ ਉਹੀ ਬਾਣਾ ਪਾ ਕੇ ਬਹੁਤ ਸਾਰੇ ਲੋਕ ਬਦਨਾਮ ਕਰਨਾ ਚਾਹੁੰਦੇ ਨੇ? ਕਦੇ ਤੁਹਾਡੇ ਤੇ ਇਦਾਂ ਦੀ ਕੋਈ ਖਬਰ ਆਈ ਹੈ ਕਿ ਉਹ ਨਿਹੰਗ ਸਿੰਘ ਨੇ ਸਾਡੇ ਨਾਲ ਮਾੜਾ ਕੀਤਾ, ਤੁਹਾਡੇ ਤੱਕ ਪਹੁੰਚ ਕੀਤੀ ਹੋਵੇ?
ਦੇਖੋ, ਸਾਡੇ ਨਾਲ ਬੜੀ ਪਹੁੰਚ ਹੋਈ ਹੈ। ਜਿਹੜੀ ਇੱਥੇ ਮੋਹਾਲੀ ਦੇ ਵਿੱਚ ਗੱਡੀ ਚੋਰੀ ਹੋਈ ਆ ਤੇ ਇੱਥੋਂ ਦੇ ਮੋਹਾਲੀ ਦੇ ਪ੍ਰਸ਼ਾਸਨ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ।
ਜੀ। ਹੂੰ।
ਇੱਥੇ ਐਸਐਸਪੀ ਸਾਹਿਬ ਨੂੰ ਮਿਲੇ, ਉਹ ਆਪ ਕਹਿੰਦੇ ਵੀ ਦੇਖੋ, ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬੜਾ ਸੱਚਾ ਸੁੱਚਾ ਬਾਣਾ ਹੈ।
ਜੀ।
ਤੇ ਦੇਖੋ, ਬਾਣੇ ਨੂੰ ਬਦਨਾਮ ਕਰਨ ਦੀਆਂ ਬੜੀਆਂ ਮਾੜੀਆਂ ਹਰਕਤਾਂ ਕੀਤੀਆਂ ਜਾਂਦੀਆਂ ਲੋਕਾਂ ਵੱਲੋਂ। ਕਈ ਨਕਲੀ ਬਾਣਾ ਪਾ ਕੇ ਤੁਰੇ ਫਿਰਦੇ ਆ, ਬਾਣਾ ਪਾ ਲੈਂਦੇ ਆ, ਉਹਨਾਂ ਦਾ ਬਾਣੇ ਨਾਲ ਕੋਈ ਵਾਹ ਵਾਸਤਾ ਹੀ ਕੋਈ ਨਹੀਂ। ਹੁਣ ਜਿਹੜਾ ਕਾਰ ਚੋਰੀ ਵਿੱਚ ਉਹ ਚ ਤਿੰਨ ਬੰਦੇ ਜਿਨ੍ਹਾਂ ਦਾ ਬਾਣੇ ਨਾਲ ਵਾਹ ਵਾਸਤਾ ਹੀ ਕੋਈ ਨਹੀਂ, ਨਕਲੀ ਨਿਹੰਗ ਬਣੇ ਹੋਏ। ਇੱਕ ਬੰਦਾ ਮੋਨਾ, ਉਹਨੇ ਬਾਣਾ ਪਾਇਆ ਹੋਇਆ ਹੈ।
ਜੀ।
ਹੋਰ ਵੀ ਕਈ ਥਾਵਾਂ ਤੇ ਸਾਰੇ ਆਪਾਂ ਧਿਆਨ ਦਈਏ ਵੀ ਖਾਸ ਕਰਕੇ ਜਿਹੜੇ ਨਕਲੀ ਬਾਣਾ ਪਾ ਕੇ ਤੇ ਜਾਂ ਪਖੰਡਵਾਦ ਕਰਦੇ ਆ ਜਾਂ ਕੋਈ ਚੋਰੀਆਂ ਕਰਦੇ ਆ ਜਾਂ ਕੋਈ ਦਾਰੂ ਦਾ ਸੇਵਨ ਕਰਦੇ ਆ, ਗਲਤ ਕੰਮ ਕਰਦੇ ਆ, ਤੇ ਸਾਡੇ ਜਥੇਬੰਦੀਆਂ ਵੱਲੋਂ ਚੇਤਾਵਨੀ ਆ ਪ੍ਰਸ਼ਾਸਨ ਵਿੱਚ ਆ ਵੀ ਜਿੱਥੇ ਸਾਨੂੰ ਗਲਤ ਕੋਈ ਨਿਹੰਗ ਸਿੰਘ ਮਿਲ ਗਿਆ, ਕੋਈ ਦਾਰੂ ਪੀਂਦਾ ਜਾਂ ਕੋਈ ਚੋਰੀ ਕਰਦਾ, ਤੇ ਸਾਡੇ ਵੱਲੋਂ ਉਹਦਾ ਬੜਾ ਸੋਧਾ ਲਾਇਆ ਜਾਏਗਾ, ਕਿਉਂਕਿ ਸ਼ਰਮਨਾਕ ਗੱਲ ਹੈ, ਕਿਉਂਕਿ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਬੜਾ ਔਖਾ ਮਿਲਦਾ, ਨਾ ਕਿ ਅਸੀਂ ਬਾਣੇ ਪਾ ਕੇ ਨਜਾਇਜ਼ ਲੋਕਾਂ ਦੇ ਨਾਲ ਲੜੀਏ, ਕਿਉਂਕਿ ਲੜਨਾ ਉੱਥੇ ਆ ਜਿੱਥੇ ਕੋਈ ਧਰਮ ਦਾ ਮੋਰਚਾ ਹੋਵੇ।
ਹੂੰ। ਹੂੰ।
ਹੱਕ ਸੱਚ ਦੀ ਗੱਲ ਹੋਵੇ, ਕਿਸੇ ਧੀ ਭੈਣ ਦੀ ਇੱਜ਼ਤ ਦੀ ਗੱਲ ਹੋਵੇ, ਗਊ ਗਰੀਬ ਦੀ ਰੱਖਿਆ ਦੀ ਗੱਲ ਹੋਵੇ, ਨਾ ਕਿ ਅਸੀਂ ਚੌਂਕਾਂ ਦੇ ਵਿੱਚ ਲੜਦੇ ਫਿਰੀਏ ਬਿਨ ਮਤਲਬ ਤੋਂ ਜਾਂ ਬਾਣੇ ਦੀ ਬਦਨਾਮੀ ਕਰਾਉਂਦੇ ਫਿਰੀਏ, ਕਿਉਂਕਿ ਬਾਣਾ ਬੜਾ ਉੱਚਾ ਸੁੱਚਾ ਤੇ ਚੜ੍ਹਦੀ ਕਲਾ ਵਿੱਚ ਰਹਿ ਕੇ ਆਪਾਂ ਬਾਣਾ ਤਿਆਰ ਬਰ ਤਿਆਰ ਰੱਖਣਾ।
ਜੀ।
ਜਿਹੜਾ ਉਹ ਕੋਈ ਨਕਲੀ ਨਿਹੰਗ ਸਾਨੂੰ ਕੋਈ ਮਿਲਦਾ ਹੈ, ਗਲਤ ਕੰਮ ਮਿਲਦਾ ਕਰਦਾ ਮਿਲਦਾ, ਅਸੀਂ ਉਹ ਤੇ ਆਪ ਠੋਕ ਕੇ ਕਾਰਵਾਈ ਕਰਾਂਗੇ।
ਅੱਛਾ ਬਾਬਾ ਜੀ, ਲਾਸਟ ਸਵਾਲ ਲੈਵਾਂਗੇ। ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਸਰਦਾਰ ਜੀ, ਯਾਨੀ ਆਪਾਂ ਦਾੜਾ ਰੱਖਿਆ ਹੋਇਆ ਹੈ ਤੇ ਦਸਤਾਰ ਸਜਾਈ ਹੋਈ ਹੈ, ਕਿਸ ਤਰੀਕੇ ਦੇ ਨਾਲ ਇੱਕ ਬੀਬੀ ਨੂੰ ਕੁੱਟ ਰਿਹਾ ਹੈ, ਹੱਥੋਂ ਥੱਪੜ ਮਾਰ ਰਿਹਾ ਤੇ ਇੱਕ ਜਿਹੜਾ ਅਪਾਹਜ ਵੀਲ ਚੇਅਰ ਤੇ ਬੈਠਾ ਉਹਦੇ ਨਾਲ ਵੀ ਹੱਥੋਂ ਪਾਈ ਕਰ ਰਿਹਾ। ਯਾਨੀ ਕੀ ਕਹਿਣਾ ਚਾਹੋਗੇ ਇੱਕ ਸਰਦਾਰ ਵੱਲੋਂ, ਸਿੱਖ ਸਰਦਾਰ ਵੱਲੋਂ ਜਿਹਨੇ ਦਾੜਾ ਪ੍ਰਕਾਸ਼ ਕੀਤਾ ਹੋਇਆ ਤੇ ਇੱਕ ਬੀਬੀ ਨੂੰ ਇਸ ਬੇਰਹਿਮੀ ਦੇ ਨਾਲ ਕੁੱਟਿਆ ਜਾਵੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਆ, ਸਾਨੂੰ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਹੂੰ
ਭੈਣਾਂ ਸਾਰਿਆਂ ਦੇ ਸਾਂਝੀ ਹੈ, ਪਰ ਇੱਕ ਗੱਲ ਧੀਆਂ ਭੈਣਾਂ ਨੂੰ ਵੀ ਬੜਾ ਧਿਆਨ ਦੇਣ ਦੀ ਲੋੜ ਹੈ ਵੀ ਅਸੀਂ ਜਦੋਂ ਕਿਸੇ ਮਰਦ ਦੇ ਨਾਲ ਉਹਨੂੰ ਆਪਾਂ ਮੰਦੇ ਸ਼ਬਦ ਬੋਲਦੇ ਆ ਜਾਂ ਗਾਲਾਂ ਬੋਲਦੇ ਆ, ਗਲਤ ਧੀਆਂ ਭੈਣਾਂ ਦੇ ਖਿਲਾਫ ਬੋਲਾਂਗੇ ਨਾ, ਤੇ ਕਿਉਂਕਿ ਗੁੱਸਾ ਉੱਤੇ ਆ ਜਾਂਦਾ ਕਈ ਵਾਰ।
ਜੀ
ਇਸ ਕਰਕੇ ਉਸ ਗੁਰਸਿੱਖ ਨੂੰ ਵੀ ਸੋਚਣ ਦੀ ਲੋੜ ਸੀਗੀ ਵੀ ਤੇਰੀ ਭੈਣਾਂ ਵਰਗੀ ਸੀ, ਤੇਰੀ ਮਾਵਾਂ ਵਰਗੀ ਸੀ, ਉਹਦੇ ਹੱਥੀਂ ਨਹੀਂ ਸੀ ਪੈਣਾ ਚਾਹੀਦਾ। ਤੇ ਬਾਕੀ ਭੈਣਾਂ ਨੂੰ ਵੀ ਇਹ ਸੋਚਣ ਦੀ ਲੋੜ ਆ, ਕਦੀ ਵੀ ਕੋਈ ਮਸਲੇ ਦਾ ਹੱਲ ਜਿਹੜਾ ਆਪਾਂ ਨੂੰ ਗਾਲਾਂ ਕੱਢ ਕੇ ਨਹੀਂ ਹੁੰਦਾ, ਪਰ ਕਈ ਜਨਾਨੀਆਂ ਨੂੰ ਥੋੜਾ ਜਿਹਾ ਇਹ ਵੀ ਹੁੰਦਾ ਨਾ ਵੀ ਅਸੀਂ ਜਨਾਨੀਆਂ ਤੇ ਅਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਈਏ ਜਾਂ ਮਾੜਾ ਬੋਲੀਏ, ਨਹੀਂ, ਕਿਉਂਕਿ ਆਪਣੀ ਭਾਸ਼ਾ ਸਾਫ਼ ਸੁਥਰੀ ਚਾਹੀਦੀ ਹੈ।
ਹੂੰ
ਮਸਲੇ ਦਾ ਹੱਲ ਘਰ ਨਹੀਂ ਹੁੰਦਾ, ਪੰਚਾਇਤ ਹੈਗੀ ਏ, ਕੋਰਟ ਕਚਹਿਰੀ ਏ, ਆਪਾਂ ਥਾਣੇ 'ਚ ਮਸਲਾ ਹੱਲ ਕਰ ਸਕਦੇ ਆ, ਨਾ ਆਪਾਂ ਗਾਲਾਂ ਕੱਢੀਏ।
ਹੂੰ
ਤੇ ਜਿਹੜਾ ਗੁਰਸਿੱਖ ਨੇ ਉਸ ਧੀ ਭੈਣ ਦੇ ਹੱਥੀਂ ਪਿਆ, ਉਹਦੀ ਵੀ ਅਸੀਂ ਗਲਤ ਗੱਲ ਕਰਾਂਗੇ ਵੀ ਐ ਧੀ ਭੈਣ ਦੇ ਹੱਥੀਂ ਪੈਣਾ ਮਾੜੀ ਗੱਲ ਆ, ਤੇ ਇਹਦੇ 'ਚ ਵੀ ਗੁਰਸਿੱਖੀ ਦੀ ਬਦਨਾਮੀ ਆ। ਤੇ ਆਪਾਂ ਧੀਆਂ ਭੈਣਾਂ ਦਾ ਸਤਿਕਾਰ ਕਰੀਏ ਤੇ ਧੀਆਂ ਭੈਣਾਂ ਵੀ ਆਪਣੀ ਜਿਹੜੀ ਜ਼ਬਾਨ ਹੈ ਬੜੀ ਸਾਫ਼ ਸੁਥਰੀ ਰੱਖਣੀ ਚਾਹੀਦੀ।
ਸਹੀ। ਸੋ ਧੰਨਵਾਦ ਬਾਬਾ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਬਹੁਤ ਵਧੀਆ ਤੁਸੀਂ ਜਾਣਕਾਰੀ ਔਰ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ, ਕਿਉਂਕਿ ਖਾਲਸਾ ਜੀ ਨੇ ਹਮੇਸ਼ਾ ਹੀ, ਜਦ ਵੀ ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕੁਲਵਿੰਦਰ ਸਿੰਘ ਖਾਲਸਾ ਜੀ ਦੇ ਨਾਲ, ਬਾਬਾ ਜੀ ਦੇ ਨਾਲ, ਹਮੇਸ਼ਾ ਹੀ ਇਹਨਾਂ ਨੇ ਚੰਗਾ ਮੈਸੇਜ ਦਿੱਤਾ। ਸੋ ਇਸ ਵਾਰ ਵੀ ਜਿਹੜੇ ਲੋਕ ਗਲਤ ਕੰਮ ਕਰਦੇ ਨੇ, ਚੋਰੀਆਂ ਕਰਦੇ ਨੇ, ਨਸ਼ਾ ਕਰਦੇ ਨੇ, ਉਹਨਾਂ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਸਾਡੇ ਵੱਲੋਂ ਨਹੀਂ ਬਖਸ਼ਿਆ ਜਾਵੇਗਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ Sonu jhansla ਦੀ ਰਿਪੋਰਟ, ਮੋਹਾਲੀ।